ਰਾਮਤੀਰਥ ਰੋਡ ਮਾਹਲ ਬਾਈਪਾਸ ਗੰਦੇ ਨਾਲੇ ਤੇ ਬਣ ਰਿਹਾ ਪੁਲ, ਜਿਸ ਨੂੰ ਕਿ ਕਾਫੀ ਦੇਰ ਬਾਅਦ ਤਿਆਰ ਕੀਤਾ ਗਿਆ, ਪਰ ਹਜੇ ਵੀ ਇਹ ਪੁਲ ਅਧੂਰਾ ਹੈ, ਕਿਉਂਕਿ ਦੋਹੀਂ ਪਾਸਿਆਂ ਤੇ ਰੈਂਪ ਤਾਂ ਬਣਾ ਦਿੱਤੇ ਗਏ ਹਨ, ਪਰ ਹਜੇ ਤੱਕ ਉਸ ਉੱਪਰ ਕੰਕਰੀਟ ਦੀ ਸੜਕ ਬਣੇਗੀ ਜਾਂ ਫਿਰ ਪ੍ਰੀਮਿਕਸ ਦੀ ਸੜਕ ਬਣੇਗੀ, ਇਸ ਬਾਰੇ ਕੁਝ ਨਹੀਂ ਪਤਾ। ਸੰਬੰਧਿਤ ਵਿਭਾਗ ਨੂੰ ਬੇਨਤੀ ਹੈ ਕਿ ਹੁਣ ਜਿਸ ਵੀ ਵਿਭਾਗ ਦਾ ਕੰਮ ਕਰਨ ਵਾਲਾ ਹੈ, ਉਹ ਜਲਦ ਤੋਂ ਜਲਦ ਪੁਲ ਦਾ ਕੰਮ ਪੂਰਾ ਕਰਕੇ ਇਸ ਪੁਲ ਨੂੰ ਜਨਤਾ ਦੇ ਸਪੁਰਦ ਕਰੇ, ਕਿਉਂਕਿ ਇਹ ਪੁਲ ਪਹਿਲਾਂ ਹੀ ਬਹੁਤ ਦੇਰੀ ਨਾਲ ਬਣਾਇਆ ਗਿਆ ਹੈ, ਜਿਸ ਨਾਲ ਹਜੇ ਵੀ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨਵੇਂ ਬਣਾਏ ਗਏ ਰੈਂਪ ਤੋਂ ਜਦੋਂ ਰਾਹਗੀਰ ਵਾਹਨ ਲੈ ਕੇ ਨਿਕਲਦੇ ਹਨ ਤਾਂ ਕਾਫੀ ਧੂੜ ਮਿੱਟੀ ਉੱਡਦੀ ਹੈ, ਜਿਸ ਨਾਲ ਦੂਸਰੇ ਰਾਹਗੀਰਾਂ ਨੂੰ ਕਾਫੀ ਦਿੱਕਤ ਆਉਂਦੀ ਹੈ। ਸੋ ਰਾਹਗੀਰਾਂ ਦੀਆਂ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ।
ਰਾਮ ਤੀਰਥ ਰੋਡ ਮਾਹਲ ਬਾਈਪਾਸ ਦੀਆਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀਆਂ ਪੁਲ ਦੀਆਂ ਖਬਰਾਂ ਨੇ, ਉਹ ਵਿਖਾਈਆਂ ਗਈਆਂ ਤੇ ਹੁਣ ਜਿਹੜਾ ਇੱਥੇ ਦਾ ਕੰਮ ਹੈ, ਲਗਭਗ ਮੁਕੰਮਲ ਹੋ ਚੁੱਕਾ ਹੈ। ਜਿਹੜੇ ਰੈਂਪ ਨੇ, ਤੁਸੀਂ ਦੇਖ ਸਕਦੇ ਹੋ ਕਿ ਰੈਂਪ ਜਿਹੜੇ ਨੇ ਦੋਵੇਂ ਪਾਸੇ ਦੇ ਤਿਆਰ ਕੀਤੇ ਗਏ ਨੇ, ਪਰ ਰੈਂਪ ਬਣਨ ਤੋਂ ਬਾਅਦ ਫਿਰ ਪੁਲ ਨੂੰ ਜਿਹੜਾ ਉਹ ਸੁੰਨਾ ਛੱਡ ਦਿੱਤਾ ਗਿਆ, ਹਜੇ ਤੱਕ ਪੂਰੀ ਤਰ੍ਹਾਂ ਕੰਪਲੀਟ ਨਹੀਂ ਕੀਤਾ ਗਿਆ। ਰੈਂਪ ਦੇ ਉੱਤੇ ਹੁਣ ਸੜਕ ਪ੍ਰੀਮਿਕਸ ਦੀ ਬਣਨੀ ਹੈ ਜਾਂ ਕੰਕਰੀਟ ਦੀ, ਇਹਦੇ ਬਾਰੇ ਹਜੇ ਤੱਕ ਕੁਝ ਨਹੀਂ ਪਤਾ। ਲੇਕਿਨ ਇੱਥੋਂ ਜਿਹੜੇ ਲੋਕ ਲੰਘਦੇ ਨੇ, ਕਹਿ ਸਕਦੇ ਹਾਂ ਕਿ ਥੋੜੀ ਜੀ ਉਹਨਾਂ ਨੂੰ ਆਸਾਨੀ ਵੀ ਹੋਈ ਹੈ ਤੇ ਪਰ ਹਜੇ ਵੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਰੈਂਪ ਬਣਾਏ ਗਏ ਨੇ, ਉੱਥੋਂ ਜਦੋਂ ਵਾਹਨ ਲੰਘਦੇ ਨੇ, ਕਾਰਾਂ ਲੰਘਦੀਆਂ ਨੇ ਤੇ ਕਾਫੀ ਧੂੜ ਮਿੱਟੀ ਜਿਹੜੀ ਹੈ ਉੱਡਦੀ ਹੈ ਤੇ ਜਿਹਦੇ ਨਾਲ ਬਾਕੀ ਦੇ ਰਾਹਗੀਰ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਨੇ। ਜਿਹੜੇ ਰੈਂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੱਥਰ ਵੀ ਪਏ ਹੋਏ ਨੇ, ਲੋਹੇ ਦੇ ਪੁਰਾਣੇ ਸਰੀਏ ਨੇ ਜਿਹੜੇ ਉਹ ਵੀ ਲੱਗੇ ਹੋਏ ਨੇ ਤੇ ਸੰਬੰਧਿਤ ਵਿਭਾਗ ਨੂੰ ਕਵਾਂਗੇ ਕਿ ਜਿਸ ਦਾ ਵੀ ਹੁਣ ਇੱਥੇ ਜਿਹੜਾ ਕੰਮ ਹੈ, ਉਹ ਜਿਹੜਾ ਵਿਭਾਗ ਹੈ ਇੱਥੇ ਆਵੇ ਤੇ ਇਸ ਪੁਲ ਨੂੰ ਪੂਰੀ ਤਰ੍ਹਾਂ ਮੁਕੰਮਲ ਕਰਕੇ ਇਸ ਪੁਲ ਨੂੰ ਜਨਤਾ ਦੇ ਸਪੁਰਦ ਕੀਤਾ ਜਾਵੇ, ਕਿਉਂਕਿ ਇਤਿਹਾਸਿਕ ਸਥਾਨ ਹੈ ਰਾਮ ਤੀਰਥ, ਤੀਰਥ ਸਥਲ ਹੈ। ਇੱਥੇ ਲੱਖਾਂ ਹੀ ਸ਼ਰਧਾਲੂ ਜਿਹੜੇ ਨੇ ਆਉਂਦੇ ਨੇ ਭਗਵਾਨ ਵਾਲਮੀਕ ਜੀ ਦੇ ਦਰਸ਼ਨਾਂ ਲਈ ਤੇ ਵਿਭਾਗ ਨੂੰ ਇਹੀ ਕਵਾਂਗੇ ਕਿ ਇਸ ਪੁਲ ਨੂੰ ਹੁਣ ਜ਼ਿਆਦਾ ਡਿਲੇ ਨਾ ਕੀਤਾ ਜਾਵੇ ਤੇ ਜਲਦ ਤੋਂ ਜਲਦ ਲੋਕਾਂ ਦੀ ਸਹੂਲੀਅਤ ਨੂੰ ਦੇਖਦੇ ਹੋਏ ਇਸ ਨੂੰ ਮੁਕੰਮਲ ਕੀਤਾ ਜਾਵੇ, ਕਿਉਂਕਿ ਕਈ ਪਿੰਡ ਨੇ ਜਿਹੜੇ ਸਰਹੱਦ ਦੇ ਨਾਲ ਲੱਗਦੇ ਨੇ ਤੇ ਉਹਨਾਂ ਪਿੰਡਾਂ ਨੂੰ ਇਹ ਪੁਲ ਜਿਹੜਾ ਉਹ ਸ਼ਹਿਰ ਦੇ ਨਾਲ ਜੋੜਨ ਦਾ ਕੰਮ ਕਰਦਾ ਹੈ। ਸੋ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਪੁਲ ਨੂੰ ਕੰਪਲੀਟ ਕੀਤਾ ਜਾਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.